ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀਗਾ ਜੀ, ਤੇ ਇੱਥੇ ਆਪਾਂ ਅੱਜ ਦਾ ਵਲੌਗ ਸ਼ੁਰੂ ਕੀਤਾ ਸੀਗਾ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ, ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਇੱਥੇ ਆਪਾਂ ਸਵੇਰ ਦੀ ਰੋਟੀ ਬਣਾ ਰਹੇ ਸੀਗੇ ਜੀ। ਤੇ ਅੱਜ ਵੀ ਮੈਂ ਥੋੜ੍ਹਾ ਜਿਹਾ ਸਾਗ ਤੜਕ ਲਿਆ ਸੀ, ਥੋੜ੍ਹਾ ਹੀ ਤੜਕਿਆ ਸੀ, ਜ਼ਿਆਦਾ ਨਹੀਂ। ਤੇ ਵੈਸੇ ਮੈਂ ਸਬਜ਼ੀ ਬਣਾਉਣੀ ਸੀਗੀ ਅੱਜ, ਤੇ ਫਤਿਹ ਦੀ ਤਬੀਅਤ ਕੁਛ ਠੀਕ ਨਹੀਂ ਸੀਗੀ ਤੇ ਉਹਨੇ ਮੈਨੂੰ ਕੁਛ ਵੀ ਨਹੀਂ ਕਰਨ ਦਿੱਤਾ ਕੰਮ, ਤੇ ਇਸ ਕਰਕੇ ਮੈਨੂੰ ਸਾਗ ਹੀ ਤੜਕਣਾ ਪੈ ਗਿਆ ਅੱਜ ਵੀ। ਤੇ ਅੱਜ ਮੈਂ ਕਣਕ ਦੀ ਰੋਟੀ ਬਣਾਈ ਸੀਗੀ ਜੀ, ਤੇ ਮੇਰੇ ਕੋਲ ਟਾਈਮ ਘੱਟ ਸੀਗਾ ਸਾਗ ਨਾਲ, ਨਹੀਂ ਤਾਂ ਮੱਕੀ ਦੀ ਰੋਟੀ ਬਣਾ ਲੈਂਦੀ ਮੈਂ। ਤੇ ਟਾਈਮ ਘੱਟ ਹੋਣ ਦੇ ਕਾਰਨ ਮੈਂ ਕਣਕ ਦੀ ਰੋਟੀ ਬਣਾਈ ਅੱਜ ਸਾਗ ਦੇ ਨਾਲ। ਤੇ ਇੱਥੇ ਮੈਂ ਫਤਿਹ ਦੇ ਪਾਪਾ ਨੂੰ ਰੋਟੀ ਫੜਾਉਂਦੀ ਸੀਗੀ ਪਾ ਕੇ। ਤੇ ਇਹ ਘਿਓ ਗਰਮ ਕਰਿਆ ਹੋਇਆ ਸੀ, ਦੇਸੀ ਘਿਓ, ਤੇਲ ਵਾਂਗ ਲੱਗਦਾ ਗਾ ਗਰਮ ਕਰਿਆ ਹੋਇਆ ਇਹ, ਤੇ ਦੇਸੀ ਘਿਓ ਗਰਮ ਕਰਿਆ ਹੋਇਆ ਸੀ। ਤੇ ਇੱਥੇ ਮੈਂ ਰੱਖ ਲਈ ਸੀ ਰੋਟੀ ਤੇ ਚਾਹ ਥੋੜ੍ਹੀ ਜਿਹੀ ਤੇ ਪਾਣੀ। ਇਹ ਚਾਹ ਵੀ ਨਾਲ ਹੀ ਪੀ ਲੈਂਦੇ ਕਈ ਵਾਰ ਰੋਟੀ ਦੇ। ਤੇ ਇਹ ਰੋਟੀ ਰਹਿ ਗਏ ਸੀਗੇ ਹੁਣ ਫੜ ਕੇ ਇੱਥੋਂ। ਤੇ ਤੇ ਫਤਿਹ ਨੂੰ ਜੀ ਇੱਥੇ ਨਾ ਕਾਰਟੂਨ ਲਾ ਕੇ ਬਿਠਾਇਆ ਹੋਇਆ ਸੀਗਾ ਮੈਂ, ਕਿਉਂਕਿ ਉਹਦਾ ਮੂੰਹ ਬਹੁਤ ਦੁਖ ਰਿਹਾ ਸੀ ਵਿੱਚੋਂ, ਤੇ ਉਹਦਾ ਨਾ ਮੂੰਹ ਜਿਹਾ ਪੱਕ ਰਿਹਾ ਗਾ। ਵੇਖੋ ਮੂੰਹ ਕਿਵੇਂ ਹੋਇਆ ਪਿਆ ਇਹਦਾ, ਤੇ ਅੰਦਰੋਂ ਸਾਰਾ ਮੂੰਹ ਉੱਠਿਆ ਪਿਆ ਇਹਦਾ ਗਰਮ ਦਵਾਈਆਂ ਦੇ ਕਰਕੇ। ਤੇ ਇਹ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਵਿਚਾਰੇ ਤੋਂ, ਨਾ ਕੁਛ ਖਾਧਾ ਜਾ ਰਿਹਾ, ਮੂੰਹ ਸਾਰਾ ਸੁੱਜਿਆ ਪਿਆ ਵਿੱਚੋਂ, ਤੇ ਬੁੱਲ ਵੀ ਏਡੇ ਏਡੇ ਹੋਏ ਪਏ ਆ ਇਹਦੇ। ਤੇ ਇਹਦੇ ਨਾ ਮੈਂ ਆਹ ਪਜਾਮੀ ਨਹੀਂ ਪਾਉਂਦੀ ਹੈਗੀ ਪੂਰੀ ਲੋਅਰ ਵਗੈਰਾ, ਗੋਡੇ ਦਾ ਕਰਕੇ, ਗੋਡੇ 'ਤੇ ਸੱਟ ਲੱਗੀ ਹੋਈ ਹੈ ਨਾ, ਤਾਂ ਕਰਕੇ। ਤੇ ਇੱਥੇ ਰੋ ਰਿਹਾ ਸੀਗਾ, ਇਹਦੇ ਦਰਦ ਹੁੰਦਾ ਸੀਗਾ ਮੂੰਹ 'ਚ, ਤੇ ਨਾ ਕੁਛ ਖਾਧਾ ਜਾ ਰਿਹਾ ਗਾ, ਕਈ ਦਿਨ ਹੋ ਗਏ ਇਹ ਇਸੇ ਤਰ੍ਹਾਂ ਹੀ ਹੋਇਆ ਪਿਆ। ਤੇ ਕਾਰਟੂਨ ਲਾ ਕੇ ਇਹਨੂੰ ਮੈਂ ਬਿਠਾਇਆ ਸੀ ਇੱਥੇ, ਮੈਂ ਕਿਹਾ ਥੋੜ੍ਹਾ ਜਿਹਾ ਚਿਰ, ਮੈਂ ਕਿਹਾ ਬਹਿ ਜੂਗਾ। ਤੇ ਗੋਡੇ ਦੀ ਸੱਟ ਵੀ ਹਜੇ ਇਹਦੀ ਸਹੀ ਨਹੀਂ ਹੋ ਰਹੀ, ਪੱਟੀਆਂ ਕਰਾ ਰਹੇ ਹੈਗੇ। ਤੇ ਜਿੱਦੇ ਦੀ ਇਹਦੇ ਸੱਟ ਵੱਜੀ ਹੈ ਨਾ, ਸੱਟ ਦਾ ਕਰਕੇ ਇਹਨੂੰ ਦਰਦ ਦਾ ਕਰਕੇ ਤੇ ਬੁਖਾਰ ਹੋ ਜਾਂਦਾ ਸੀ। ਤੇ ਫਿਰ ਡਾਕਟਰ ਨੇ ਦਰਦ ਦੀ ਦਵਾਈ ਦਿੱਤੀ ਸੀ ਨਾਲੇ ਬੁਖਾਰ ਦੀ, ਤੇ ਉਹ ਇਹਨੂੰ ਕਈ ਦਿਨ ਦਿੰਦੇ ਰਹੇ ਫਤਿਹ ਨੂੰ। ਤੇ ਇੱਥੇ ਫਤਿਹ ਦੇ ਪਾਪਾ ਖਾ ਰਹੇ ਸੀ ਰੋਟੀ। ਤੇ ਜਦੋਂ ਦਵਾਈ ਇਹਨੂੰ ਕਈ ਦਿਨ ਦਿੰਦੇ ਰਹੇ ਫਤਿਹ ਨੂੰ ਬੁਖਾਰ ਦੀ ਤੇ ਦਰਦ ਦੀ ਗੋਡੇ ਦੀ, ਤੇ ਉਹਦੇ ਕਾਰਨ ਨਾ ਇਹਨੂੰ ਗਰਮੈਸ਼ ਹੋ ਗਈ ਅੰਦਰੋਂ, ਤੇ ਤਾਂ ਇਹਦਾ ਮੂੰਹ ਪੱਕ ਗਿਆ। ਤੇ ਇੱਥੇ ਇਹ ਚੱਲ ਪਏ ਸੀਗੇ ਕੰਮ ਤੇ ਫਤਿਹ ਦੇ ਪਾਪਾ ਰੋਟੀ ਖਾ ਕੇ।
ਤੇ ਇਹ ਸਾਡੀਆਂ ਸਾਰੀਆਂ ਸਬਜ਼ੀਆਂ। ਤੇ ਮੇਥੇ ਐਤਕੀ ਅਸੀਂ ਲਾਏ ਨਹੀਂ ਸੀ, ਬਸ ਘੋਲ ਹੋ ਗਈ ਸੀਗੀ ਤੇ ਮੇਥੀ ਆ ਚੱਜ ਨਾਲ ਹੋਈ ਨਹੀਂ ਕਿਆਰੀ, ਤੇ ਹੁਣ ਇਹਦੇ ਵਿੱਚ ਮੇਥੇ ਲਾਏ ਦੁਬਾਰਾ ਕੱਲ੍ਹ ਪਰਸੋਂ ਤੇ ਉੱਗਰ ਆਏ ਸੀਗੇ ਤੇ ਚੱਲ ਪਏ ਇਸ ਕੰਮ ਤੇ। ਤੇ ਇੱਥੇ ਸਾਡਾ ਇੱਕ ਹੀ ਬੈਂਗਣੀ ਦਾ ਬੂਝਾ ਗਾ ਤੇ ਬੈਂਗਣੀ ਇਹ ਤੇ ਬਹੁਤ ਲੱਗਦੀ ਹੈ, ਜਿਵੇਂ ਅੰਗੂਰਾਂ ਦੇ ਗੁੱਛੇ ਲੱਗਦੇ ਹੁੰਦੇ ਨਾ, ਐਂ ਗੁੱਛੇ ਲੱਗਦੇ ਬੈਂਗਣੀ ਦੇ ਕਈ ਕਈ, ਤੇ ਬਹੁਤ ਟੇਸਟੀ ਬਣਦੀ ਹੈ ਇਹ ਬੈਂਗਣੀ। ਘਰ ਦੀ ਸਬਜ਼ੀ ਕੋਈ ਵੀ ਹੁੰਦੀ ਹੈ ਜੀ, ਬਹੁਤ ਵਧੀਆ ਬਣਦੀ ਹੁੰਦੀ ਹੈਗੀ, ਘਰੋਂ ਕੋਈ ਵੀ ਸਬਜ਼ੀ ਆਪਾਂ ਤੋੜੀਏ। ਤੇ ਕਿਉਂਕਿ ਬਾਜ਼ਾਰ ਵਾਲੀਆਂ 'ਤੇ ਤਾਂ ਰੇਹਾਂ ਸਪਰੇਹਾਂ ਕਰੀਆਂ ਹੁੰਦੀਆਂ ਬਹੁਤ, ਤੇ ਘਰ ਦੀ ਸਬਜ਼ੀ ਤਾਂ ਘਰ ਦੀ ਹੁੰਦੀ ਹੈ ਜੀ। ਤੇ ਇਹ ਨਾ ਬਹੁਤ ਜ਼ਿਆਦਾ ਲੱਗਦੀ ਇੱਕ ਬੂਝੇ 'ਤੇ, ਜਿਵੇਂ ਅੰਗੂਰਾਂ ਦੇ ਗੁੱਛੇ ਹੁੰਦੇ ਐਂ ਲੱਗੀ ਪਈ ਆ, ਵੇਖੋ ਤੁਸੀਂ ਵੀ, ਬਹੁਤ ਜ਼ਿਆਦਾ ਬੈਂਗਣੀ ਲੱਗਦੀ ਹੈ ਇਹਨੂੰ। ਤੇ ਕਈ ਵਾਰ ਤਾਂ ਅਸੀਂ ਬਣਾ ਲੈਂਦੇ ਹੁੰਦੇ, ਕਈ ਵਾਰ ਕਿਸੇ ਨੂੰ ਦੇ ਦਿੰਦੇ ਹਾਂ। ਤੇ ਇੱਥੇ ਮੈਂ ਧੋਣ ਲੱਗ ਗਈ ਸੀਗੀ ਕ ਕੱਪੜੇ ਕਾਕੇ ਦੇ, ਫਤਿਹ ਦੇ ਪਾਪਾ ਨੂੰ ਕੰਮ ਤੋਰਨ ਤੋਂ ਬਾਅਦ। ਤੇ ਇੱਥੇ ਮੈਂ ਪਾ ਲਿਆ ਸੀਗਾ ਜੀ ਮਸ਼ੀਨ 'ਚ ਪਾਣੀ। ਤੇ ਪਹਿਲਾਂ ਪਹਿਲਾਂ ਮੈਂ ਧੋਣੇ ਸੀ ਇਕੱਲੇ ਕਾਕੇ ਦੇ ਕੱਪੜੇ। ਕਾਕੇ ਦੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਡੇਲੀ, ਕਿਉਂਕਿ ਆਪਣੇ ਵਰਗਿਆਂ ਦੇ ਤਾਂ ਸਰ ਵੀ ਜਾਂਦਾ ਕੱਪੜੇ ਧੋਤੇ ਬਿਨਾਂ, ਕਾਫੀ ਹੁੰਦੇ ਆਪਣੇ ਤਾਂ ਤੇ ਪਾਉਣ ਨੂੰ। ਤੇ ਛੋਟੇ ਬੱਚਿਆਂ ਦੇ ਤਾਂ ਉਹੀ ਕੱਪੜੇ ਹੁੰਦੇ ਆ ਓਨੇ ਤੇ ਓਨੇ ਉਹ ਕਰ ਦਿੰਦੇ ਆ ਰੋਜ਼ ਧੋਣ ਵਾਲੇ। ਤੇ ਛੋਟੇ ਬੱਚਿਆਂ ਦੇ ਤਾਂ ਡੇਲੀ ਆਪਾਂ ਨੂੰ ਧੋਣੇ ਪੈਂਦੇ ਆ ਜੀ ਕੱਪੜੇ। ਤੇ ਇੱਥੇ ਮੈਂ ਇਕੱਲੇ ਕਾਕੇ ਕਾਕੇ ਦੇ ਧੋਂਦੀ ਸੀਗੀ ਕੱਪੜੇ। ਫਤਿਹ ਦੇ ਪਾਪਾ ਦੇ ਜਾਣ ਤੋਂ ਬਾਅਦ ਹਜੇ ਮੈਂ ਰੋਟੀ ਖਾਣੀ ਸੀਗੀ ਅੰਦਰ ਜਾ ਕੇ, ਤੇ ਬਾਹਰ ਹੀ ਮੈਂ ਮਸ਼ੀਨ 'ਚ ਕੱਪੜੇ ਪਾਉਣ ਲੱਗ ਗਈ। ਪਹਿਲਾਂ ਮੈਂ ਕਿਹਾ ਜਿੰਨਾ ਚਿਰ ਮੈਂ ਰੋਟੀ ਖਾਊਂਗੀ ਬੈਠ ਕੇ, ਉਨਾ ਚਿਰ ਚੱਲ ਕੱਪੜੇ ਧੋਤੇ ਜਾਣਗੇ ਮਸ਼ੀਨ 'ਚ। ਤੇ ਰੋਟੀ ਖਾਣ ਤੋਂ ਬਾਅਦ ਮੈਂ ਆ ਗਈ ਸੀ ਇੱਥੇ ਰਸੋਈ 'ਚ। ਤੇ ਰਸੋਈ 'ਚ ਪਏ ਸੀਗੇ ਮੇਰੇ ਵਾਸਤੇ ਬਰਤਨ, ਢੇਰ ਲੱਗਿਆ ਭਾਂਡਿਆਂ ਦਾ, ਤੇ ਚਾਹ ਚੂਹ ਵਾਲੇ, ਸਬਜ਼ੀ ਵਾਲੇ, ਰੋਟੀ ਵਾਲੇ, ਤੇ ਕਾਫੀ ਬਰਤਨ ਹੋਏ ਪਏ ਸੀਗੇ। ਤੇ ਰੋਟੀ ਖਾਣ ਤੋਂ ਬਾਅਦ ਮੈਂ ਬਰਤਨ ਸਾਫ਼ ਕੀਤੇ ਜੀ। ਤੇ ਇਹ ਤੋਂ ਬਾਅਦ ਮੈਂ ਨਾਲ ਦੀ ਨਾਲ ਫਿਰ ਬਰਤਨ ਸਾਫ਼ ਕਰਕੇ ਤੇ ਫਤਿਹ ਵਾਸਤੇ ਦੁੱਧ ਗਰਮ ਧਰਤਾ ਸੀਗਾ। ਤੇ ਆਹ ਨਾ ਸਿੰਕ ਮੈਂ ਨਾ ਐਕਸਪੈਰੀਮੈਂਟ ਕਰਦੀ ਸੀਗੀ, ਨੌਨ ਸਟਿਕ ਕੜਾਹੀ ਨਾ ਬਾਹਰ ਤੋਂ ਸਾਫ਼ ਨਹੀਂ ਨਾ ਹੁੰਦੀ ਤੇ ਨਾ ਹੀ ਆਪਾਂ ਉਹਨੂੰ ਸਟੀਲ ਬੁਰਸ਼ ਨਾਲ ਰਗੜ ਸਕਦੇ ਹਾਂ। ਤੇ ਸਿੰਕ ਆਹ ਬਹੁਤ ਵਧੀਆ ਸੀਗਾ, ਐਨ ਚਮਕ ਜਾਂਦਾ ਸੀਗਾ ਜਦੋਂ ਮੈਂ ਭਾਂਡੇ ਧੋਣ ਤੋਂ ਬਾਅਦ ਸਾਫ਼ ਕਰ ਦਿੰਦੀ ਸੀ ਉਹਨੂੰ। ਤੇ ਆਹ ਮੇਰੇ ਐਕਸਪੈਰੀਮੈਂਟ ਦੇ ਕਾਰਨ ਤੇ ਆਹ ਪਤਾ ਨਹੀਂ ਕੀ ਹੋ ਗਿਆ ਤੇ ਇਹ ਲਿਆ ਹੀ ਨਹੀਂ। ਮੈਂ ਕੜਾਹੀ ਸਾਫ਼ ਕਰਕੇ ਵੇਖਦੀ ਸੀ, ਕੜਾਹੀ ਤਾਂ ਸਾਫ਼ ਹੋਈ ਨਹੀਂ ਤੇ ਪਰ ਸਿੰਕ ਵੀ ਖਰਾਬ ਕਰਤਾ ਮੈਂ ਵਿੱਚੋਂ। ਤੇ ਨੌਨ ਸਟਿਕ ਕੜਾਹੀ ਬਾਹਰ ਤੋਂ ਸਾਫ਼ ਨਹੀਂ ਹੁੰਦੀ, ਨਾ ਉਹਨੂੰ ਰਗੜ ਸਕਦੇ ਆਂਗੇ ਕਾਸੇ ਨਾਲ।
ਤੇ ਇੱਥੇ ਮੈਂ ਦੁੱਧ ਧਰ ਲਿਆ ਸੀ ਫਤਿਹ ਵਾਸਤੇ, ਕਿਉਂਕਿ ਉਹ ਰੋਟੀ ਵਗੈਰਾ ਤਾਂ ਉਹ ਤੋਂ ਖਾਧੀ ਨਹੀਂ ਜਾਂਦੀ ਹੈਗੀ। ਤੇ ਸਵੇਰ ਵੇਲੇ ਵੀ ਸਵੇਰ ਦੀ ਚਾਹ ਨਾਲ ਵੀ ਮੈਂ ਚਾਰ ਕੁ ਬਿਸਕੁਟ ਉਹਨੂੰ ਚਾਹ 'ਚ ਭਿਉਂ ਕੇ ਤੇ ਉਹ ਦਿੱਤੇ ਸੀਗੇ, ਖਵਾਏ ਸੀ ਚਮਚ ਨਾਲ ਤੇ ਘੋਲ ਕੇ ਜੇ। ਤੇ ਆ ਵੀ ਮੈਂ ਦੁੱਧ 'ਚ ਪੱਤੀ ਪਾਈ ਸੀ ਇੱਥੇ ਇਹਦੇ ਵਾਸਤੇ। ਦੁੱਧ ਗਰਮ ਕਰਕੇ ਮੈਂ ਕਿਹਾ ਹੁਣ ਸਰਦੀ ਹੈ, ਕੱਚੇ ਦੁੱਧ ਨਾਲ ਤਾਂ ਖਾਂਸੀ ਵਗੈਰਾ ਹੋ ਜੂਗੀ, ਤੇ ਤਾਂ ਕਰਕੇ ਮੈਂ ਥੋੜ੍ਹੀ ਜਿਹੀ ਪੱਤੀ ਪਾ ਲਈ ਸੀ ਇਹ 'ਚ ਤੇ ਥੋੜ੍ਹਾ ਜਿਹਾ ਮਿੱਠਾ ਲੌਂਗ ਵਗੈਰਾ। ਤੇ ਜਦੋਂ ਨੂੰ ਮੈਂ ਵੇਖਿਆ ਦੁੱਧ ਬਣਾ ਕੇ, ਤੇ ਮੈਂ ਕਿਹਾ ਫਤਿਹ ਨੂੰ ਖਵਾ ਪਿਆ ਦਾ ਕੁਛ, ਤੇ ਉਦੋਂ ਨੂੰ ਇਹ ਸੌਂ ਗਿਆ। ਮੈਂ ਬਿਸਕੁਟ ਭਿਉਂ ਕੇ ਖਵਾਉਣੇ ਸੀ ਇਹਨੂੰ ਦੁੱਧ 'ਚ, ਮੈਂ ਕਿਹਾ ਥੋੜ੍ਹੇ ਬਹੁਤੇ ਖਾ ਲੂਗਾ, ਕਿਉਂਕਿ ਰੋਟੀ ਤਾਂ ਇਹ ਤੋਂ ਖਾਧੀ ਨਹੀਂ ਗਈ। ਤੇ ਇੱਥੇ ਇਹ ਕਾਰਟੂਨ ਦੇਖਦਾ ਦੇਖਦਾ ਇੱਥੇ ਕੰਬਲ 'ਚ ਹੀ ਲੁਕਿਆ ਬੈਠਾ ਸੀ ਤੇ ਉੱਥੇ ਹੀ ਸੌਂ ਗਿਆ। ਫਿਰ ਮੈਂ ਇਹਨੂੰ ਛੇੜਿਆ ਨਹੀਂ। ਕੋਲੇ ਗੱਡੀਆਂ ਲੈ ਕੇ ਪੈਂਦਾ ਹੁੰਦਾ ਆਪਦੀਆਂ, ਗੱਡੀ ਕੋਲੇ ਪਈ ਹੈ। ਤੇ ਇੱਥੇ ਸਾਡਾ ਛੋਟਾ ਕਾਕਾ ਖੇਡ ਰਿਹਾ ਸੀਗਾ, ਇਹ ਦੇਖ ਰਿਹਾ ਸੀ ਉੱਧਰ, ਪਤਾ ਨਹੀਂ ਐਲ ਸੀ ਡੀ ਵੱਲ ਵੇਖ ਰਿਹਾ ਸੀ ਕਿ ਕਿੱਧਰ। ਇਹਨੂੰ ਨੀਂਦ ਘੱਟ ਹੀ ਆਉਂਦੀ ਹੈਗੀ। ਤੇ ਫਤਿਹ ਸੁੱਤਾ ਪਿਆ ਸੀਗਾ ਕੋਲੇ ਤੇ ਇੱਧਰ ਐਲ ਸੀ ਡੀ ਵੱਲ ਵੇਖ ਰਿਹਾ ਸੀ ਸ਼ਾਇਦ, ਜਾਂ ਇਹਨੂੰ ਬੈੱਡ ਦੇ ਆ ਡਿਜ਼ਾਈਨ ਜਿਹੇ ਦੀਂਦੇ ਆਸੇ ਪਾਸੇ, ਇਹਨਾਂ ਨੂੰ ਦੇਖਦਾ ਹੁੰਦਾ। ਇੱਕ ਇਹਦਾ ਪਿੱਲੋ ਪਿਆ ਉਹ ਸਾਹਮਣੇ ਬੈੱਡ ਦੀ ਢੋਹ ਤੇ ਸਰਾਣਾ ਇਹਦਾ, ਸ਼ਾਇਦ ਉਹਨੂੰ ਵੇਖਦਾ ਹੋਊਗਾ। ਤੇ ਇਹ ਤੋਂ ਬਾਅਦ ਫਿਰ ਮੈਂ ਆਖਿਆ ਚੱਲ ਉਹਨੂੰ ਬਾਅਦ 'ਚ ਦੁੱਧ ਪਿਆ ਦੂੰਗੀ ਠਾ ਕੇ ਜਦੋਂ ਉੱਠੂਗਾ। ਫਿਰ ਮੈਂ ਆ ਗਈ ਸੀਗੀ ਕੱਪੜੇ ਕੱਢਣ ਮਸ਼ੀਨ 'ਚੋਂ, ਕਿਉਂਕਿ ਪਾ ਤਾਂ ਮੈਂ ਪਹਿਲਾਂ ਦਿੱਤੇ ਸੀ ਕੱਪੜੇ ਕਾਕੇ ਦੇ ਮਸ਼ੀਨ 'ਚ ਰੋਟੀ ਖਾਣ ਤੋਂ ਪਹਿਲਾਂ। ਤੇ ਫਿਰ ਮੈਂ ਬਰਤਨ ਬੁਰਤਨ ਸਾਫ਼ ਕਰਨ ਲੱਗ ਗਈ ਸੀਗੀ ਤੇ ਰੋਟੀ ਖਾਣ ਲੱਗ ਗਈ ਸੀ ਤੇ ਦੁੱਧ ਗਰਮ ਕਰਿਆ ਸੀ ਫਤਿਹ ਵਾਸਤੇ। ਤੇ ਫਿਰ ਮੈਂ ਆਖਿਆ ਚੱਲ ਹੁਣ ਕੱਪੜੇ ਕੱਢ ਲਿਆ ਮੈਂ ਮਸ਼ੀਨ 'ਚੋਂ, ਕਈ ਵਾਰ ਲਾਈਟ ਚੱਲ ਜਾਂਦੀ ਹੈ ਫਿਰ ਫਿਰ ਨਾਲੇ ਧੁੱਪ ਲੱਗ ਜਾਂਦੀ ਹੈ ਮਾੜੀ ਮੋਟੀ ਦਿਨੇ, ਤੇ ਇੰਨੀ ਤਾਂ ਹੁਣ ਧੁੱਪ ਨਿਕਲਦੀ ਨਹੀਂ, ਮਾੜੀ ਮੋਟੀ ਨਿਕਲਦੀ ਆ ਤੇ ਹਵਾ ਹੁਵਾ ਜੀ ਨਹੀਂ ਸੁੱਕਦੇ ਹੁਣ ਤਾਂ ਬਾਹਰ। ਤੇ ਮਸ਼ੀਨ 'ਚ ਵੀ ਨਹੀਂ ਜੀ ਇੰਨੇ ਕੱਪੜੇ ਸੁੱਕਦੇ। ਤੇ ਮਸ਼ੀਨ ਮੈਂ ਨਾਲ ਦੀ ਨਾਲ ਧੋ ਰਹੀ ਸੀਗੀ ਪੈਪ ਨਾਲ ਵਿੱਚੋਂ, ਕਿਉਂਕਿ ਸਰਫ ਵਗੈਰਾ ਸਾਰਾ ਵਧੀਆ ਧੋਤਾ ਜਾਂਦਾ ਮਸ਼ੀਨ 'ਚੋਂ, ਨਾਲ ਦੀ ਨਾਲ ਧੋ ਦਈਏ ਤਾਂ। ਤੇ ਇੱਥੇ ਮੈਂ ਸਾਰੇ ਕੱਪੜੇ ਕੱਢ ਕੇ ਪਾਤੇ ਸੀ ਸੁੱਕਣੇ ਮਸ਼ੀਨ 'ਚੋਂ। ਕਾਕੇ ਦੇ ਧੋਏ ਸੀ, ਹਜੇ ਤਾਂ ਬਾਕੀ ਰਹਿੰਦੇ ਸੀ ਤੇ ਹਜੇ ਮੇਰਾ ਝਾੜੂ ਵਗੈਰਾ ਰਹਿੰਦਾ ਸੀ, ਅੱਜ ਮੈਂ ਕੱਢਿਆ ਨਹੀਂ ਸੀ, ਨਹੀਂ ਮੈਂ ਝਾੜੂ ਸਵੇਰੇ ਜਲਦੀ ਕੱਢ ਦਿੰਦੀ ਹੁੰਦੀ ਪਹਿਲਾਂ। ਤੇ ਮੇਰੇ ਕੰਮ ਜੀ ਸਾਰਾ ਦਿਨ ਨਿਬੜਦੇ ਨਹੀਂ। ਤੇ ਬਸ ਅੱਜ ਦੀ ਵੀਡੀਓ ਇੰਨੀ।